ਦੇਖੋ, ਲਗਾਉਣ ਤੋਂ ਬਾਅਦ ਸਾਡੇ ਦੇਖੋ ਲੁੱਕ ਕਿੰਨੀ ਵਧੀਆ ਆ ਗਈ। ਸਿਰਫ ਸਾਡੇ ਥੋੜੇ ਜਿਹੇ ਐਫਰਟ ਦੇ ਨਾਲ ਹੀ ਦੇਖੋ ਇਹ ਕਿੰਨੀ ਵਧੀਆ ਸਾਡਾ ਸਵੈਟਰ, ਪਲੇਨ ਸਵੈਟਰ ਕਿੰਨਾ ਵਧੀਆ ਬਣ ਕੇ ਤਿਆਰ ਹੋ ਗਿਆ। ਤੇ ਫਿਰ ਬਣਾਓ ਇਸ ਤਰ੍ਹਾਂ ਤੁਸੀਂ ਵੀ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ, ਇੱਕ ਨਵੇਂ ਪ੍ਰੋਜੈਕਟ, ਇੱਕ ਨਵੀਂ ਹੀ ਤਰੀਕੇ ਦੇ ਨਾਲ, ਕੋਈ ਨਵੇਂ ਆਈਡੀਆ ਦੇ ਨਾਲ। ਤੇ ਇਹ ਵਾਲਾ ਆਈਡੀਆ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ। ਓਕੇ ਜੀ, ਬਾਏ ਬਾਏ, ਟੇਕ ਕੇਅਰ। ਦੇਖੋ, ਮੈਂ ਇੱਥੇ ਤਿੰਨ, ਦੋ, ਪੰਜ ਤੇ ਤਿੰਨ, ਅੱਠ ਤੇ ਦੋ, ਦਸ, ਦਸ ਫਲਾਵਰ ਲਗਾਏ ਤੇ ਬਾਜੂ ਤੇ ਮੈਂ ਨਹੀਂ ਲਗਾਏ ਕਿਉਂਕਿ ਇਹ ਕਾਫੀ ਇੱਥੇ ਭਰਵਾਂ ਹੋ ਗਿਆ। ਤੁਸੀਂ ਚਾਹੋ ਤਾਂ ਇਹਨੂੰ ਕਿਸੇ ਹੋਰ ਤਰੀਕੇ ਨਾਲ ਲਗਾ ਸਕਦੇ ਹੋ। ਤੁਸੀਂ ਇੱਦਾਂ ਹਾਫ ਤੇ ਲਗਾ ਸਕਦੇ ਹੋ, ਬਾਕੀ ਇੱਧਰ ਬਾਜੂ ਤੇ ਲਗਾ ਸਕਦੇ ਹੋ। ਮੀਨਸ ਕਿ ਤੁਸੀਂ ਆਪਣੇ ਤਰੀਕੇ ਨਾਲ ਇਹਨਾਂ ਨੂੰ ਐਡਜਸਟ ਕਰ ਸਕਦੇ ਹੋ, ਜਿੱਦਾਂ ਮਰਜ਼ੀ ਤੁਸੀਂ ਲਗਾ ਲਓ। ਤੇ ਕਲਰਸ ਵੀ ਤੁਸੀਂ ਆਪਣੇ ਚੋਇਸ ਦੇ ਲਗਾ ਸਕਦੇ ਹੋ। ਮੈਂ ਤਾਂ ਸਿਰਫ ਇਹਦੇ ਕੰਟਰਾਸਟ ਕਰਕੇ ਇਹ ਵਾਲੇ ਕਲਰ ਲਗਾ ਲਏ, ਤੁਸੀਂ ਆਪੋਜ਼ਿਟ ਕਲਰ ਵੀ ਲਗਾ ਸਕਦੇ ਹੋ। ਤੁਸੀਂ ਚਾਹੋ ਤਾਂ ਬਲੈਕ, ਵਾਈਟ, ਰੈੱਡ, ਕੋਈ ਵੀ ਕਲਰ, ਡਿਫਰੈਂਟ ਕਲਰ ਯੂਜ਼ ਕਰਕੇ ਵੀ ਇਹਨੂੰ ਕਲਰਫੁਲ ਤੁਸੀਂ ਹੋਰ ਬਣਾ ਸਕਦੇ ਹੋ। ਤੇ ਫਿਰ ਬਣਾਓ ਇਹ ਵਾਲਾ ਪੈਟਰਨ ਤੇ ਸਿੰਪਲ ਕੋਟੀ ਬੁਣੋ ਪੁੱਠੇ ਸਿੱਧੇ ਦੀ ਤੇ ਉਹਦੇ ਉੱਪਰ ਇੱਦਾਂ ਫਲਾਵਰ ਲਗਾ ਲਓ ਤੇ ਤੁਹਾਡੇ ਪ੍ਰੋਜੈਕਟ ਤੇ ਲੁੱਕ ਬਿਲਕੁਲ ਹੀ ਅਲੱਗ ਆ ਜਾਊਗੀ। ਤੇ ਫਲਾਵਰ ਵੀ ਤੁਸੀਂ ਦੇਖੋ ਬਣਾਉਣ ਨੂੰ ਬਿਲਕੁਲ ਵੀ ਟਾਈਮ ਨਹੀਂ ਲੱਗਦਾ, ਠੀਕ ਹੈ। ਤੇ ਤੁਸੀਂ ਇਹ ਸਾਰਾ ਕੁਝ ਅੱਧੇ ਘੰਟੇ 'ਚ ਤਿਆਰ ਕਰਕੇ ਇਹਨੂੰ ਪੂਰਾ ਕਰ ਸਕਦੇ ਹੋ। ਪਲੇਨ ਕੋਟੀ ਸੇ ਫਟਾਫਟ ਬਣਾ ਲੈਣੀ ਤੇ ਅੱਧਾ ਘੰਟਾ ਉੱਪਰ ਹੋਰ ਕੰਮ ਕਰਾਂਗੇ ਤੇ ਦੇਖੋ ਸਾਡੀ ਵਧੀਆ ਜਿਹੀ ਕੋਟੀ ਬਣ ਕੇ ਤਿਆਰ ਹੋ ਗਈ। ਤਾਂ ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਪ੍ਰੋਜੈਕਟ ਨਾਲ। ਤਾਂ ਤੁਸੀਂ ਧਿਆਨ ਰੱਖੋ ਜੀ। Okay, bye bye, take care. ਦੇਖੋ, ਲਗਾਉਣ ਤੋਂ ਬਾਅਦ ਸਾਡੇ ਦੇਖੋ ਲੁੱਕ ਕਿੰਨੀ ਵਧੀਆ ਆ ਗਈ। ਸਿਰਫ ਸਾਡੇ ਥੋੜੇ ਜਿਹੇ ਐਫਰਟ ਦੇ ਨਾਲ ਹੀ ਦੇਖੋ ਇਹ ਕਿੰਨੀ ਵਧੀਆ ਸਾਡਾ ਸਵੈਟਰ, ਪਲੇਨ ਸਵੈਟਰ ਕਿੰਨਾ ਵਧੀਆ ਬਣ ਕੇ ਤਿਆਰ ਹੋ ਗਿਆ। ਤੇ ਫਿਰ ਬਣਾਓ ਇਸ ਤਰ੍ਹਾਂ ਤੁਸੀਂ ਵੀ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ, ਇੱਕ ਨਵੇਂ ਪ੍ਰੋਜੈਕਟ, ਇੱਕ ਨਵੀਂ ਹੀ ਤਰੀਕੇ ਦੇ ਨਾਲ, ਕੋਈ ਨਵੇਂ ਆਈਡੀਆ ਦੇ ਨਾਲ। ਤੇ ਇਹ ਵਾਲਾ ਆਈਡੀਆ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ। ਓਕੇ ਜੀ, ਬਾਏ ਬਾਏ, ਟੇਕ ਕੇਅਰ। ਦੇਖੋ, ਮੈਂ ਇੱਥੇ ਤਿੰਨ, ਦੋ, ਪੰਜ ਤੇ ਤਿੰਨ, ਅੱਠ ਤੇ ਦੋ, ਦਸ, ਦਸ ਫਲਾਵਰ ਲਗਾਏ ਤੇ ਬਾਜੂ ਤੇ ਮੈਂ ਨਹੀਂ ਲਗਾਏ ਕਿਉਂਕਿ ਇਹ ਕਾਫੀ ਇੱਥੇ ਭਰਵਾਂ ਹੋ ਗਿਆ। ਤੁਸੀਂ ਚਾਹੋ ਤਾਂ ਇਹਨੂੰ ਕਿਸੇ ਹੋਰ ਤਰੀਕੇ ਨਾਲ ਲਗਾ ਸਕਦੇ ਹੋ। ਤੁਸੀਂ ਇੱਦਾਂ ਹਾਫ ਤੇ ਲਗਾ ਸਕਦੇ ਹੋ, ਬਾਕੀ ਇੱਧਰ ਬਾਜੂ ਤੇ ਲਗਾ ਸਕਦੇ ਹੋ। ਮੀਨਸ ਕਿ ਤੁਸੀਂ ਆਪਣੇ ਤਰੀਕੇ ਨਾਲ ਇਹਨਾਂ ਨੂੰ ਐਡਜਸਟ ਕਰ ਸਕਦੇ ਹੋ, ਜਿੱਦਾਂ ਮਰਜ਼ੀ ਤੁਸੀਂ ਲਗਾ ਲਓ। ਤੇ ਕਲਰਸ ਵੀ ਤੁਸੀਂ ਆਪਣੇ ਚੋਇਸ ਦੇ ਲਗਾ ਸਕਦੇ ਹੋ। ਮੈਂ ਤਾਂ ਸਿਰਫ ਇਹਦੇ ਕੰਟਰਾਸਟ ਕਰਕੇ ਇਹ ਵਾਲੇ ਕਲਰ ਲਗਾ ਲਏ, ਤੁਸੀਂ ਆਪੋਜ਼ਿਟ ਕਲਰ ਵੀ ਲਗਾ ਸਕਦੇ ਹੋ। ਤੁਸੀਂ ਚਾਹੋ ਤਾਂ ਬਲੈਕ, ਵਾਈਟ, ਰੈੱਡ, ਕੋਈ ਵੀ ਕਲਰ, ਡਿਫਰੈਂਟ ਕਲਰ ਯੂਜ਼ ਕਰਕੇ ਵੀ ਇਹਨੂੰ ਕਲਰਫੁਲ ਤੁਸੀਂ ਹੋਰ ਬਣਾ ਸਕਦੇ ਹੋ। ਤੇ ਫਿਰ ਬਣਾਓ ਇਹ ਵਾਲਾ ਪੈਟਰਨ ਤੇ ਸਿੰਪਲ ਕੋਟੀ ਬੁਣੋ ਪੁੱਠੇ ਸਿੱਧੇ ਦੀ ਤੇ ਉਹਦੇ ਉੱਪਰ ਇੱਦਾਂ ਫਲਾਵਰ ਲਗਾ ਲਓ ਤੇ ਤੁਹਾਡੇ ਪ੍ਰੋਜੈਕਟ ਤੇ ਲੁੱਕ ਬਿਲਕੁਲ ਹੀ ਅਲੱਗ ਆ ਜਾਊਗੀ। ਤੇ ਫਲਾਵਰ ਵੀ ਤੁਸੀਂ ਦੇਖੋ ਬਣਾਉਣ ਨੂੰ ਬਿਲਕੁਲ ਵੀ ਟਾਈਮ ਨਹੀਂ ਲੱਗਦਾ, ਠੀਕ ਹੈ। ਤੇ ਤੁਸੀਂ ਇਹ ਸਾਰਾ ਕੁਝ ਅੱਧੇ ਘੰਟੇ 'ਚ ਤਿਆਰ ਕਰਕੇ ਇਹਨੂੰ ਪੂਰਾ ਕਰ ਸਕਦੇ ਹੋ। ਪਲੇਨ ਕੋਟੀ ਸੇ ਫਟਾਫਟ ਬਣਾ ਲੈਣੀ ਤੇ ਅੱਧਾ ਘੰਟਾ ਉੱਪਰ ਹੋਰ ਕੰਮ ਕਰਾਂਗੇ ਤੇ ਦੇਖੋ ਸਾਡੀ ਵਧੀਆ ਜਿਹੀ ਕੋਟੀ ਬਣ ਕੇ ਤਿਆਰ ਹੋ ਗਈ। ਤਾਂ ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਪ੍ਰੋਜੈਕਟ ਨਾਲ। ਤਾਂ ਤੁਸੀਂ ਧਿਆਨ ਰੱਖੋ ਜੀ। Okay, bye bye, take care.